ਅਖਿਲ ਭਾਰਤੀ ਮਹਾਜਨ ਸਭਾ ਯੂਥ ਵਿੰਗ ਧਾਰੀਵਾਲ ਦੇ ਵੱਲੋਂ ਧਾਰੀਵਾਲ ਮੋਨੀ ਮੰਦਰ ਵਿਖੇ ਪਹਿਲਾ ਖੂਨਦਾਨ ਕੈਂਪ ਪੁਲਵਾਮਾ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਪ੍ਰਧਾਨ ਨਵਲ ਮਹਾਜਨ ਅਤੇ ਸਮਾਜ ਸੇਵਕ ਮਿੱਠੂ ਮਹਾਜਨ, ਪੰਕਜ ਮਹਾਜਨ ਦੀ ਦੇਖ ਰੇਖ ਹੇਠ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸਮਾਜ ਸੇਵਕ ਮੁਖਵੰਤ ਸਿੰਘ ਨਾਗੀ, ਸਮਾਜ ਸੇਵਕ ਜੋਤੀ ਮਹਾਜਨ, ਰਮੇਸ਼ ਪੱਪੀ, ਰਜੀਵ ਮਹਾਜਨ, ਕੁਲਭੂਸ਼ਣ ਮਹਾਜਨ, ਨੰਦਾ ਸਾਹਿਬ, ਰਵੀ ਮਹਾਜਨ, ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ, ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦਾ ਕਾਫੀ ਸਹਿਯੋਗ ਰਿਹਾ। ਇਸ ਕੈਂਪ ਵਿੱਚ ਬਟਾਲਾ ਤੋਂ ਸਿਹਤ ਵਿਭਾਗ ਦੀ ਟੀਮ ਵਿਸ਼ੇਸ਼ ਤੌਰ ਤੇ ਪਹੁੰਚੀ। ਇਸ ਖੂਨਦਾਨ ਕੈਂਪ ਦੇ ਵਿੱਚ ਪੰਜਾਬ ਪ੍ਰਧਾਨ ਸੀਤਾਰਾਮ ਮਹਾਜਨ, ਦੀਨਾਨਗਰ ਤੋਂ ਦਰਸ਼ਨ ਲਾਲ ਮਹਾਜਨ, ਗੁਰਦਾਸਪੁਰ ਵਿਸ਼ੇਸ਼ ਤੌਰ ਤੇ ਪਹੁੰਚੇ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਆਖਿਆ ਕਿ ਇਹ ਮਹਾਜਨ ਸਭਾ ਬਰਾਦਰੀ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਹੈ। ਇਹ ਜੋ ਕੈਂਪ ਲਗਾਇਆ ਗਿਆ ਹੈ, ਪੁਲਵਾਮਾ ਦੇ ਵਿੱਚ 40 ਦੇ ਕਰੀਬ ਜੋ ਜਵਾਨ ਸ਼ਹੀਦ ਹੋਏ ਸਨ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਹ ਖੂਨਦਾਨ ਕੈਂਪ ਅੱਜ ਪੂਰੇ ਪੰਜਾਬ ਦੇ ਵਿੱਚ ਲੱਗੇ ਹਨ ਅਤੇ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਇੱਕ ਮਹਾਨ ਦਾਨ ਹੈ। ਇਸ ਕੈਂਪ ਦੇ ਵਿੱਚ ਕੁਝ ਨੌਜਵਾਨਾਂ ਨੇ ਪਹਿਲੀ ਵਾਰ ਖੂਨਦਾਨ ਕੀਤਾ ਅਤੇ ਗੱਲਬਾਤ ਦੌਰਾਨ ਉਹਨਾਂ ਨੇ ਆਖਿਆ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਖੂਨਦਾਨ ਕਰਨਾ ਚਾਹੀਦਾ ਹੈ। ਇਸ ਨਾਲ ਸਰੀਰ ਦੇ ਵਿੱਚ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ। ਇਸ ਖੂਨਦਾਨ ਕੈਂਪ ਦੇ ਵਿੱਚ ਤਕਰੀਬਨ 30 ਤੋਂ ਵੱਧ ਲੋਕਾਂ ਨੇ ਖੂਨਦਾਨ ਕੀਤਾ ਅਤੇ ਜਿਨ੍ਹਾਂ ਨੌਜਵਾਨਾਂ ਨੇ ਖੂਨਦਾਨ ਕੀਤਾ ਸੀ, ਉਹਨਾਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ।
ਸਾਰਿਆਂ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਪੁਲਵਾਮਾ ਅਟੈਕ ਦੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਸਾਡੇ ਪੰਜਾਬ ਪ੍ਰਧਾਨ ਸੀਤਾਰਾਮ ਜੀ, ਅਖਿਲ ਭਾਰਤੀਏ ਮਹਾਜਨ ਸਭਾ ਦੇ ਪ੍ਰੈਜ਼ੀਡੈਂਟ ਸੀਤਾਰਾਮ ਜੀ ਦੀਨਾਨਗਰ ਤੋਂ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਸਾਡੇ ਅਖਿਲ ਭਾਰਤੀਏ ਯੂਥ ਵਿੰਗ ਦੇ ਪ੍ਰਧਾਨ ਅਮਿਤ ਗੁਪਤਾ ਜੀ ਜਲੰਧਰ ਤੋਂ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਪੂਰੇ ਹੀ ਇੰਡੀਆ 'ਚ ਅੱਜ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ। ਅੱਜ ਧਾਰੀਵਾਲ 'ਚ ਇੱਕ ਵਿਸ਼ਾਲ ਬਲੱਡ ਕੈਂਪ ਲਗਾਇਆ ਗਿਆ ਹੈ। ਉਹਨਾਂ ਨੇ ਸਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਸੀ, ਨਵਲ ਜੀ ਨੂੰ, ਸਾਨੂੰ, ਪੰਕਜ ਜੀ ਨੂੰ, ਰਵੀ ਜੀ ਨੂੰ, ਕਿ ਅੱਜ ਇਸ ਬਲੱਡ ਕੈਂਪ ਮੋਨੀ ਮੰਦਰ 'ਚ ਧਾਰੀਵਾਲ 'ਚ ਲਗਾਇਆ ਜਾਏ, ਕਿਉਂਕਿ ਸਾਰੇ ਸ਼ਹਿਰਾਂ 'ਚ, ਪਠਾਨਕੋਟ, ਧਾਰੀਵਾਲ, ਗੁਰਦਾਸਪੁਰ, ਦੀਨਾਨਗਰ, ਪਠਾਨਕੋਟ, ਹਰ ਸ਼ਹਿਰ 'ਚ ਬਲੱਡ ਕੈਂਪ ਲੱਗ ਰਿਹਾ ਹੈ। ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਸੈਨਿਕਾਂ ਦੇ ਸਿਰ ਤੇ ਹੀ, ਜਿਹੜੇ ਸਾਡੇ ਆਰਮੀ ਦੇ ਅਫਸਰ ਨੇ, ਉਹਨਾਂ ਦੇ ਸਿਰ ਤੇ ਹੀ ਸਾਰਾ ਇੰਡੀਆ ਚੱਲਦਾ ਹੈ। ਉਹਨਾਂ ਦਾ ਅਟੈਕ ਹੋਇਆ ਸੀ, ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਅੱਜ ਉਹਨਾਂ ਦਾ ਖੂਨਦਾਨ ਧਾਰੀਵਾਲ ਕੈਂਪ ਲਗਾਇਆ ਗਿਆ ਹੈ। ਮੈਂ ਸਾਰੇ ਹੀ ਨੌਜਵਾਨਾਂ ਅੱਗੇ ਅਪੀਲ ਕਰਦਾ ਕਿ ਕਿਸੇ ਦੇ ਖੂਨਦਾਨ ਕੈਂਪ ਕਰਨਾ ਇੱਕ ਮਹਾਦਾਨ ਹੈ। ਕਿਸੇ ਦੀ ਜਾਨ ਬਚਾਣੀ, ਕਿਸੇ ਦਾ ਭਲਾ ਕਰਨਾ ਸਭ ਤੋਂ ਵੱਡਾ ਕੰਮ ਖੂਨਦਾਨ ਕੈਂਪ ਹੈ। ਮੈਂ ਸਾਰੇ ਅੱਗੇ ਬੇਨਤੀ ਕਰਦਾ, ਕਿਸੇ ਨੂੰ ਵੀ ਲੋੜ ਹੈ, ਉਹਦੀ ਮਦਦ ਕਰੋ ਤੇ ਨਸ਼ਿਆਂ ਤੋਂ ਦੂਰ ਰਹੋ। ਜੈ ਸ਼੍ਰੀ ਰਾਮ।
ਸਭ ਨੂੰ ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ। ਮੈਂ ਇੱਥੇ ਆਏ ਹੋਏ ਸਾਰੇ ਸੱਜਣਾਂ ਦਾ ਬਹੁਤ ਬਹੁਤ ਸਵਾਗਤ ਕਰਨਾ ਤੇ ਬੜਾ ਮੈਨੂੰ ਮਾਣ ਹੈ। ਮੇਰੇ ਨਾਲ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਦਰਸ਼ਨ ਮਹਾਜਨ ਜੀ ਵੀ ਗੁਰਦਾਸਪੁਰ ਤੋਂ ਆਏ ਆ। ਅੱਜ ਜਿਹੜਾ ਬਲੱਡ ਕੈਂਪ ਲਗਾਇਆ, ਇਹ ਇੱਕ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਲਗਾਇਆ। 6 ਸਾਲ ਹੋ ਗਿਆ ਪੁਲਵਾਮਾ ਅਟੈਕ ਹੋਏ ਦੇ ਨੂੰ, ਤੇ ਉਹਨਾਂ ਨੂੰ ਤਾਂ ਕਿ ਸਾਡੇ ਦੇਸ਼ ਦੇ ਵਿੱਚ ਸਾਡੇ ਬਰਾਦਰੀ ਦੀ ਕੰਟਰੀਬਿਊਸ਼ਨ ਹੋਵੇ ਪੂਰੀ ਤਰ੍ਹਾਂ, ਅਸੀਂ ਦੱਸ ਸਕੀਏ ਕਿ ਅਸੀਂ ਦੇਸ਼ ਵਾਸੀ ਜਿੰਨੇ ਵੀ ਆ, ਸਾਰੇ ਦੇ ਸਾਰੇ ਅਸੀਂ ਸ਼ਹੀਦਾਂ ਦੇ ਨਾਲ ਆ, ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਆ। ਤੇ ਇਸ ਕਾਰਨ ਉਸ ਖੂਨ ਦਾ ਜਿਹੜਾ ਬਲੱਡ ਕੈਂਪ ਲਗਾਇਆ, ਉਹਦੇ ਕਾਰਨ ਲਗਾਇਆ ਗਿਆ ਆ।
ਜੈ ਸ਼੍ਰੀ ਰਾਮ ਜੀ। ਮੈਂ ਪ੍ਰਧਾਨ ਨਗਰ ਕੌਂਸਲ ਧਾਰੀਵਾਲ ਸ਼ਹਿਰ। ਅੱਜ ਸਾਡੇ ਧਾਰੀਵਾਲ ਦੇ ਵਿੱਚ ਮਹਾਜਨ ਸਭਾ ਵੱਲੋਂ ਸ਼ਹੀਦਾਂ ਦੀ ਯਾਦ ਵਿੱਚ ਬੜਾ ਅੱਛਾ ਉਪਰਾਲਾ ਕੀਤਾ ਗਿਆ ਵੀ ਉਹਨਾਂ ਨੇ ਖੂਨਦਾਨ ਕੈਂਪ ਲਾਇਆ। ਕਾਫੀ ਯੂਥ ਦੇ ਲੜਕੇ, ਨੌਜਵਾਨ ਲੜਕੇ ਖੂਨਦਾਨ ਦੇ ਰਹੇ ਨੇ। ਮੈਂ ਇਹ ਜਿਹੜਾ ਸਾਡਾ ਕੈਂਪ ਲੱਗਾ, ਮਿੱਠੂ ਮਹਾਜਨ ਤੇ ਨਵਲ ਮਹਾਜਨ ਜੀ ਦੇ ਸਹਿਯੋਗ ਨਾਲ ਧਾਰੀਵਾਲ ਦੇ ਮਹਾਜਨ ਸਭਾ ਨੇ ਲਾਇਆ। ਇਹ ਬੜਾ ਅੱਛਾ ਉਪਰਾਲਾ ਹੈ। ਇਹੋ ਹੀ ਸਾਨੂੰ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਮਹਾਦਾਨ ਆ। ਇਹਦੇ ਨਾਲ ਵਧੀਆ ਮੈਂ ਨਹੀਂ ਕੋਈ ਸਮਝਦਾ ਵੀ ਹੋਰ ਕੋਈ ਅਸੀਂ ਅੱਛਾ ਉਪਰਾਲਾ ਵਾ ਤੇ ਦਾਨ ਆ, ਕਿਉਂਕਿ ਇਹ ਖੂਨ ਬੜੇ ਲੋਕਾਂ ਦੀ ਜਾਨ ਬਚਾਉਂਦਾ ਹੈ। ਤੇ ਮੈਂ ਪ੍ਰਮਾਤਮਾ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਇਹ ਨੌਜਵਾਨ ਬੱਚੇ ਜਿਹੜੇ ਖੂਨਦਾਨ ਦੇ ਰਹੇ ਨੇ, ਦਾਨ ਕਰ ਰਹੇ ਨੇ ਖੂਨ, ਉਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖੇ, ਤੰਦਰੁਸਤੀ ਦੇ, ਅੱਛੀ ਸਿਹਤ ਦੇ, ਤੇ ਇਸ ਤਰ੍ਹਾਂ ਹੀ ਇਹ ਖੂਨਦਾਨ ਦਿੰਦੇ ਰਹਿਣ ਤੇ ਲੋਕਾਂ ਦੀ ਜਾਨ ਬਚਦੀ ਰਹੇ। ਜੈ।
ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਇਹ ਬਲੱਡ ਬੈਂਕ ਜਿਹੜਾ ਇੱਥੇ ਖੂਨਦਾਨ ਕੈਂਪ ਜਿਹੜਾ ਧਾਰੀਵਾਲ ਦੇ ਵਿੱਚ ਇੱਕ ਆਮ ਮਹਾਜਨ ਸਭਾ ਬਰਾਦਰੀ ਵੱਲੋਂ ਲਗਾਇਆ ਗਿਆ, ਮੈਂ ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ ਕਿ ਇਹ ਇੱਕ ਬਹੁਤ ਵੱਡਾ ਉਪਰਾਲਾ ਵਾ ਆਪਣੀ ਬਰਾਦਰੀ ਵੱਲੋਂ। ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਵਾ, ਇਹ ਸਾਡੇ ਜਿਹੜੇ ਸ਼ਹੀਦ ਪੁਲਵਾਮਾ 'ਚ ਹੋਏ ਸੀ, 40 ਦੇ ਕਰੀਬ ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਦੀ ਯਾਦ ਵਿੱਚ ਅੱਜ ਇਹ ਕੈਂਪ ਲਗਾਏ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਔਰ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਜਿਹੜੇ ਇਹੋ ਜਿਹੇ ਕੈਂਪ ਲਗਾਉਣੇ ਵੀ ਚਾਹੀਦੇ ਨੇ, ਕਿਉਂਕਿ ਜੇ ਸਾਡੇ ਦੇਸ਼ ਦੀਆਂ ਸਰਹੱਦਾਂ ਅਸੀਂ ਜੇ ਚੈਨ ਦੀ ਨੀਂਦ ਸੌਂਦੇ ਆ ਤੇ ਇਹਨਾਂ ਅਫਸਰਾਂ ਦੇ ਕਰਕੇ, ਆਰਮੀ ਕਰਕੇ ਹੀ ਜਿਹੜੀਆਂ ਸਰਹੱਦਾਂ ਸਾਡੀਆਂ ਇਹ ਸਖਤ ਰੱਖਦੇ ਨੇ, ਉਹ ਰਾਖੀ ਕਰਦੇ ਨੇ, ਔਰ ਉਸਾਂ ਦੀ ਬਦੌਲਤ ਹੀ ਆਪਾਂ ਚੈਨ ਦੀ ਨੀਂਦ ਆਪਣੇ ਘਰ 'ਚ ਸੌਂਦੇ ਆ। ਔਰ ਮੈਂ ਆਸ ਕਰਦਾ ਕਿ ਹਮੇਸ਼ਾ ਹੀ ਇਹੋ ਜਿਹੇ ਖੂਨਦਾਨ ਕੈਂਪ ਜਿਹੜੇ ਸਮਾਜ ਵਾਸਤੇ ਇੱਕ ਬੜੀ ਪ੍ਰੇਰਨਾ ਦਾ ਸਰੋਤ ਨੇ, ਯੂਥ ਨੂੰ ਵੀ ਵੱਧ ਚੜ੍ਹ ਕੇ ਇਹਦੇ ਨਾਲ ਹਿੱਸਾ ਲੈਣਾ ਚਾਹੀਦਾ, ਤਾਂ ਜੋ ਔਖੀ ਘੜੀ ਵੇਲੇ ਇੱਕ ਖੂਨ ਹੀ ਹੈ ਜਿਹੜਾ ਇਨਸਾਨ ਦੀ ਜਾਨ ਬਚਾ ਸਕਦਾ। ਔਰ ਮੈਂ ਪੂਰੇ ਪੰਜਾਬ ਵਿੱਚ ਅੱਜ ਸ਼੍ਰੋਮਣੀ ਮਹਾਜਨ ਸਭਾ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਦਿਲ ਦੀਆਂ ਗਹਿਰਾਈਆਂ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਾ, ਸ਼ਰਧਾਂਜਲੀ ਦਿੰਦਾ ਕਿ ਅੱਜ ਦਾ ਇਹ ਬਹੁਤ ਵੱਡਾ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ।
ਮੈਂ ਮੁਖਵੰਤ ਸਿੰਘ ਨਾਗੀ, Vice President, Guru Nanak Girl Senior Secondary School।
ਭਾਰਤ ਮਾਤਾ ਕੀ ਜੈ। ਅੱਜ ਬੜਾ ਹੀ ਸਾਡੇ ਸ਼ਹਿਰ ਵਾਸੀਆਂ ਲਈ ਸੁਭਾਏਮਾਨ ਸਮਾਂ ਹੈ ਕਿ ਅਖਿਲ ਭਾਰਤੀ ਮਹਾਜਨ ਸਭਾ ਯੂਥ ਵਿੰਗ ਵੱਲੋਂ ਜਿਹੜਾ ਪੁਲਵਾਮਾ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਅਸੀਂ ਬੜੇ ਹੀ ਸੁਭਾਗੀ ਹਾਂ ਕਿ ਇਹ ਨੌਜਵਾਨ ਵੀਰਾਂ ਨੇ, ਮਹਾਜਨ ਸਭਾ ਨੇ ਇਹ ਬੀੜਾ ਚੁੱਕ ਕੇ ਤੇ ਖੂਨਦਾਨ ਕੈਂਪ ਲਗਾਇਆ ਹੈ। ਸਾਡੀ ਉਹਨਾਂ ਸ਼ਹੀਦਾਂ ਨੂੰ, ਪੁਲਵਾਮਾ ਦੇ ਸ਼ਹੀਦਾਂ ਨੂੰ ਇਹੋ ਹੀ ਸੱਚੀ ਸ਼ਰਧਾਂਜਲੀ ਹੈ ਕਿ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰਕੇ ਤੇ ਇਹੋ ਜਿਹੇ ਕੈਂਪ ਲਗਾ ਕੇ ਤੇ ਜਿਹੜੇ ਲੋੜਵੰਦ ਸੱਜਣ ਨੇ, ਉਹਨਾਂ ਨੂੰ ਇਹ ਖੂਨਦਾਨ ਦਿੱਤਾ ਜਾਵੇ। ਮੈਂ ਆਪਣੇ ਵੱਲੋਂ ਫੇਰ ਮਹਾਜਨ ਸਭਾ ਧਾਰੀਵਾਲ ਵੱਲੋਂ ਅਤੇ ਸਾਡੇ ਜਿਹੜੇ ਪ੍ਰਧਾਨ ਸਾਹਿਬ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਸ਼ਹਿਰ ਵਿੱਚ ਆ ਕੇ ਤੇ ਸਾਨੂੰ ਇਹ ਇੱਜ਼ਤ ਮਾਣ ਜਿਹੜਾ ਬਖਸ਼ਿਆ ਹੈ।
ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਨਿਤਿਸ਼ ਮਹਾਜਨ ਹੈ।
ਕਿੰਨੀ ਉਮਰ?
22 ਸਾਲ।
ਖੂਨਦਾਨ ਕੈਂਪ ਲੱਗਾ, ਕਿੰਨੀ ਵਾਰੀ ਖੂਨਦਾਨ ਕਰ ਚੁੱਕੇ ਹੋ?
ਇਹ ਮੇਰਾ ਪਹਿਲੀ ਵਾਰ ਸੀਗਾ।
ਪਹਿਲੀ ਵਾਰੀ ਖੂਨਦਾਨ?
ਹਾਂਜੀ।
ਕਿੱਦਾਂ ਦਾ ਮਹਿਸੂਸ ਹੋਇਆ, ਕੋਈ ਕਮਜ਼ੋਰੀ ਜਾਂ ਕੋਈ?
ਨਹੀਂ ਨਹੀਂ, ਬਿਲਕੁਲ ਓਕੇ ਹੈ ਜੀ। ਸਗੋਂ ਚਲੋ ਆਪਾਂ ਦਾਨ ਦਿੱਤਾ, ਕਿਸੇ ਦੇ ਅੱਗੋਂ ਕੰਮ ਆਏਗਾ। ਇਹ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਚਲੋ ਆਪਾਂ ਵੀ ਇਸ ਚੀਜ਼ 'ਚ ਭਾਗ ਲਿਆ।
ਬਾਕੀ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਆਪਾਂ ਤੇ ਇਹੀ ਅਪੀਲ ਕਰਾਂਗੇ ਕਿ ਚਲੋ ਉਮਰ ਦੇ ਹਿਸਾਬ ਨਾਲ ਤੁਸੀਂ ਵੀ ਆਪਣਾ ਯੋਗਦਾਨ ਦਿਓ ਸਾਰੇ ਜਣੇ, ਕਿ ਆਉਣ ਵਾਲੀ ਜਨਰੇਸ਼ਨ ਕਿ ਸਭ ਇਹੀ ਕੰਮ ਕਰਨ ਕਿ ਕਿਸੇ ਦੀ ਸਹਾਇਤਾ ਹੋ ਸਕੇ।
ਕੀ ਨਾਮ ਜੀ?
ਮੇਰਾ ਨਾਮ ਸਚਿਨ ਭੰਡਾਰੀ ਹੈ।
ਕਿੰਨੀ ਏਜ?
44।
ਕਿੰਨੀ ਵਾਰੀ ਖੂਨਦਾਨ ਕਰਦੇ?
20 ਵਾਰੀ ਕਰ ਦਿੱਤਾ ਹੈ।
20 ਵਾਰੀ ਖੂਨਦਾਨ ਕੀਤਾ?
ਹਾਂਜੀ।
ਕੋਈ ਅੱਜ ਤੱਕ ਮੁਸ਼ਕਲ ਆਈ?
ਨਾ, ਕੋਈ ਮੁਸ਼ਕਲ ਨਹੀਂ, ਸਗੋਂ ਫਿਟ ਐਂਡ ਫਾਈਨ, ਬਹੁਤ ਵਧੀਆ ਰਹਿੰਦਾ ਹੈਗਾ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਕਿ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਹਰ ਇੱਕ ਦੀ ਕਿਸੇ ਦੀ ਹੈਲਪ ਹੁੰਦੀ ਹੈ, ਉਹਨੂੰ ਕਰਨੀ ਚਾਹੀਦੀ ਹੈਗੀ ਹੈ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਨੌਜਵਾਨ ਕਈ ਨਸ਼ਿਆਂ ਵੱਲ ਤੁਰੇ ਜਾਂਦੇ ਆ, ਹੋ ਗਿਆ?
ਉਹ ਤੇ ਸਾਰੇ ਗਲਤ ਹੈਗੇ ਆ। ਉਹਨਾਂ ਨੂੰ ਨਸ਼ੇ ਛੱਡ ਕੇ ਆਪਣਾ ਵਧੀਆ ਜੀਵਨ ਆਪਣਾ ਜੀਣਾ ਚਾਹੀਦਾ ਹੈਗਾ, ਬਲੱਡ ਡੋਨੇਟ ਕਰਨਾ ਚਾਹੀਦਾ ਹੈਗਾ, ਤਾਂ ਜੋ ਬਾਕੀਆਂ ਦੀ ਵੀ ਹੈਲਪ ਕਰ ਸਕਣ। ਜ਼ਰੂਰੀ ਨਹੀਂ, ਨਸ਼ਿਆਂ ਵਿੱਚ ਕੁਝ ਨਹੀਂ ਰੱਖਿਆ ਹੈਗਾ।
ਹਾਂਜੀ, ਮੈਂ ਡਾਕਟਰ ਪ੍ਰਿਆ ਗੀਤ ਕੌਰ ਕਲਸੀ, BTO Batala ਤੋਂ ਬਲੱਡ ਬੈਂਕ ਦੀ ਟੀਮ ਲੈ ਕੇ ਇੱਥੇ ਧਾਰੀਵਾਲ ਵਿਖੇ ਅਸੀਂ ਪਹੁੰਚੇ ਹਾਂ, ਮੋਨੀ ਮੰਦਿਰ ਪਹੁੰਚੇ ਹੋਏ ਹਾਂ ਔਰ ਅਸੀਂ ਧੰਨਵਾਦ ਕਰਦੇ ਹਾਂ ਅਖਿਲ ਭਾਰਤੀ ਮਹਾਜਨ ਸਭਾ ਦਾ ਤੇ ਉਹਨਾਂ ਦੇ ਪ੍ਰੈਜ਼ੀਡੈਂਟ ਨਵਲ ਮਹਾਜਨ ਜੀ ਦਾ ਕਿ ਇਹ ਬਹੁਤ ਹੀ ਇੱਕ ਜਿਹੜਾ ਨੋਬਲ ਕਾਜ਼ ਵਾਸਤੇ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਇਹ ਕੈਂਪ ਜਿਹੜਾ ਹੈ ਦੀਨਾਨਗਰ ਔਰ ਗੁਰਦਾਸਪੁਰ ਐਂਡ ਜਲੰਧਰ ਸਾਈਡ ਤੇ ਵੀ ਕੁਝ ਸੈਂਟਰਸ ਦੇ ਵਿੱਚ ਸਾਈਮਲਟੇਨੀਅਸਲੀ ਇਹ ਕੈਂਪ ਜਿਹੜਾ ਹੈ ਜਾਰੀ ਹੈਗਾ ਹੈ ਤੇ ਸਾਡੇ ਹੁਣ ਫਿਲਹਾਲ ਤੱਕ ਸਾਡੇ 23 ਡੋਨਰਸ ਹੋ ਚੁੱਕੇ ਨੇ। ਸਾਨੂੰ ਉਮੀਦ ਹੈ ਕਿ ਇਹ ਸਾਨੂੰ 50 ਡੋਨਰਸ, ਜਿਹੜੇ 50 ਯੂਨਿਟਸ ਹੈ, ਉਹ ਸਾਨੂੰ ਕਰਕੇ ਦੇਣਗੇ।
ਜਿਹੜਾ ਬਲੱਡ ਤੁਸੀਂ ਦਿੰਦੇ ਹੋ, ਉਸ ਤੋਂ ਪਹਿਲੇ ਕੋਈ ਟੈਸਟ ਵਗੈਰਾ ਵੀ ਕਰਦੇ ਹੋ?
ਜਿਹੜਾ ਅਸੀਂ ਬਲੱਡ ਲੈਂਦੇ ਆ, ਉਸ ਤੋਂ ਪਹਿਲਾਂ ਇੱਕ ਆਪਾਂ ਪ੍ਰੀ ਡੋਨੇਸ਼ਨ ਸਕਰੀਨਿੰਗ ਕਰਦੇ ਆ ਤੇ ਕਲੀਨਿਕਲ ਅਸੈਸਮੈਂਟ ਕਰਦੇ ਆ, ਜਿਹਦੇ ਵਿੱਚ ਬੰਦੇ ਦਾ ਜਿਹੜਾ ਹੈਗਾ weight, BP ਔਰ ਉਹਦੀ ਕਲੀਨਿਕਲ ਹਿਸਟਰੀ ਅਸੀਂ ਲੈਂਦੇ ਆ ਪ੍ਰੋਪਰਲੀ ਔਰ ਸਾਰਾ ਉਹਨੂੰ ਮੈਡੀਕਲੀ ਫਿਟ ਕਰਕੇ, ਡੋਨੇਸ਼ਨ ਫਿਟ ਕਰਕੇ ਹੀ ਅਸੀਂ ਉਹਦਾ ਬਲੱਡ ਲੈਂਦੇ ਆ ਪ੍ਰੋਪਰ ਕੰਸੈਂਟ ਦੇ ਨਾਲ।
ਜਿਹਨੇ ਨੌਜਵਾਨ ਖੂਨ ਦਿੱਤਾ, ਕਿਸੇ ਨੂੰ ਕੋਈ ਮੁਸ਼ਕਲ ਤਾਂ ਨਹੀਂ ਆਈ ਸਾਹਮਣੇ?
ਨਹੀਂ ਜੀ, ਸਾਰੇ ਤੰਦਰੁਸਤ ਨੇ ਤੇ ਈਵਨ ਡੋਨੇਟ ਕਰਨ ਤੋਂ ਬਾਅਦ ਵੀ ਸਾਰੇ ਠੀਕ ਅੱਛੀ ਹਾਲਤ 'ਚ ਨੇ।
ਤੇ ਕਰਦੇ ਨੇ, ਕਿੰਨੀ ਦੇਰ ਬਾਅਦ ਫਿਰ ਕਰ ਸਕਦੇ ਨੇ?
ਇਹ ਮੇਲਸ ਵਾਸਤੇ ਜਿਹੜਾ ਹੈਗਾ ਉਹ 3 ਮੰਥਸ ਦਾ ਹੈਗਾ, 90 ਦਿਨ ਦਾ, ਤੇ ਫੀਮੇਲਸ ਵਾਸਤੇ 4 ਮੰਥਸ ਦਾ ਕ੍ਰਾਈਟੇਰੀਆ ਹੈਗਾ। ਇੰਨਾ ਕੁ ਗੈਪ ਜਿਹੜਾ ਇੰਟਰਵਲ ਇਹ ਜ਼ਰੂਰੀ ਹੁੰਦਾ, ਕਿਉਂਕਿ ਸੈੱਲ ਜਿਹੜੇ ਆ ਬਾਡੀ ਵਿੱਚ ਉਹ ਬਣਨੇ ਹੁੰਦੇ ਨੇ ਦੁਬਾਰਾ, ਨਵੇਂ ਸੈੱਲਸ ਬਣਨੇ ਹੁੰਦੇ ਨੇ। ਇਸ ਕਰਕੇ 3 ਮਹੀਨੇ ਮੇਲਸ ਤੇ 4 ਮੰਥਸ ਫੀਮੇਲਸ।